ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੋ ਕੁ ਲਿੰਕ ਜਿਹੜੇ ਨੇ ਅਕਾਲੀ ਦਲ ਦੇ ਵਿੱਚੋਂ ਜੋੜਨੇ ਨੇ। ਜਿਹੜੇ ਸਮਝਦਾਰ ਨੇ, ਉਹਨਾਂ ਨੂੰ ਬੇਨਤੀ ਹੈ ਵੀ ਗੱਲਬਾਤ ਸੁਣ ਕੇ ਨਿਰਣਾ ਜ਼ਰੂਰ ਕਰਿਆ ਕਰੋ ਵੀ ਪੰਜਾਬ ਦਾ ਬੇੜਾ, ਕੌਮ ਦਾ ਬੇੜਾ ਗਰਕ ਇਹਨਾਂ ਪੰਥ ਦੇ ਨਾਂ ਤੇ ਪੰਥ ਦਰਦੀਆਂ ਨੇ, ਅਖੌਤੀ ਪੰਥ ਦਰਦੀਆਂ ਨੇ ਕਿਵੇਂ ਕੀਤਾ ਹੈ। ਮੈਂ ਗੱਲ ਜਿਹੜੀ ਕਰਨੀ ਚਾਹੁੰਦਾ, ਜਿਹੜਾ ਨਵਾਂ ਪ੍ਰਧਾਨ ਲਾਇਆ ਬਾਗੀ ਧੜੇ ਅਕਾਲੀ ਦਲ ਵੱਲੋਂ, ਚੱਲ ਅੱਜ ਸ਼ਬਦਾਵਲੀ ਥੋੜ੍ਹੀ ਜਿਹੀ ਵਧੀਆ ਤਰੀਕੇ ਨਾਲ ਬੋਲੀਏ, ਕਹੀਏ। ਗਿਆਨੀ ਹਰਪ੍ਰੀਤ ਸਿੰਘ ਜੀ ਸਾਬਕਾ ਜਥੇਦਾਰ, ਇਹਨਾਂ ਨੂੰ ਬਾਗੀ ਧੜੇ ਵੱਲੋਂ ਅਕਾਲੀ ਦਲ ਦਾ ਪ੍ਰਧਾਨ ਲਾਇਆ ਗਿਆ। ਇਹ ਤਾਂ ਲਾ ਦਿੱਤਾ ਗਿਆ, ਇਹ ਸਭ ਨੂੰ ਪਤਾ ਹੈ। ਪਰ ਹੁਣ ਜਦੋਂ ਅੱਤਵਾਦ ਆਉਂਦਾ ਹੈ, ਉਦੋਂ ਭਿੰਡਰਾਂਵਾਲੇ ਦਾ ਨਾਮ ਜ਼ਰੂਰ ਸਾਹਮਣੇ ਆਉਂਦਾ ਹੈ ਵੀ ਅੱਤਵਾਦ ਦੇ ਵਿੱਚ ਉਹ ਕਰਤਾ ਧਰਤਾ ਨੇ। ਸਿੱਖ ਕੌਮ ਦਾ ਕਿਵੇਂ ਨੁਕਸਾਨ ਕਰਾਇਆ, ਕਿਵੇਂ ਭਾਰਤ ਸਰਕਾਰ ਨੂੰ, ਮੌਕੇ ਦੀ ਸਰਕਾਰ ਨੂੰ ਅਕਾਲ ਤਖਤ ਤੇ ਹਮਲਾ ਕਰਕੇ ਜਿਹੜੇ ਅੱਤਵਾਦੀ ਅਕਾਲ ਤਖਤ ਦੀ ਸ਼ਰਨ ਵਿੱਚ ਬੈਠੇ ਸੀ, ਜਾਂ ਕਹਿ ਲਈਏ ਗੁਰਦੁਆਰੇ ਦੀ ਸ਼ਰਨ ਵਿੱਚ ਬੈਠੇ ਸੀ, ਉਹਨਾਂ ਨੂੰ ਕਿਵੇਂ ਕਾਬੂ ਕੀਤਾ ਹੈ। ਇੱਥੇ ਬੜੇ ਤੰਜ ਕਸੇ ਜਾਂਦੇ ਨੇ ਜੀ, ਤੁਸੀਂ ਸ਼ਹੀਦ ਕਿਹਾ ਕਰੋ ਉਹਨਾਂ ਨੂੰ। ਕੋਈ ਸ਼ਹੀਦ ਨਹੀਂ ਸੀ। ਇਹਨਾਂ ਦੀਆਂ ਜਿਹੜੀਆਂ ਲੜਾਈਆਂ ਗੁਰੂ ਸਾਹਿਬ ਦੀਆਂ ਸੀ, ਉਹਨਾਂ ਲੜਾਈਆਂ ਦੇ ਨਾਲ ਤੁਲਨਾ ਨਹੀਂ ਕਰ ਸਕਦੇ। ਗੁਰੂ ਪਾਤਸ਼ਾਹ ਨੇ ਆਪਣੇ ਜੀਵਨ ਦੇ ਵਿੱਚ ਬਹੁਤ ਵੱਡੇ ਵੱਡੇ ਫੈਸਲੇ ਕੀਤੇ ਹੈ। ਜਿੱਥੇ ਜੰਗ ਲੜਨੀ ਸੀ, ਉੱਥੇ ਜੰਗ ਲੜੀ ਹੈ, ਤੇ ਜਿੱਥੇ ਗੁਰੂ ਪਾਤਸ਼ਾਹ ਨੇ ਪਿੱਛੇ ਹਟਣਾ ਸੀ ਵੀ ਨੁਕਸਾਨ ਨਾ ਹੋਵੇ, ਉੱਥੇ ਗੁਰੂ ਪਾਤਸ਼ਾਹ ਨੇ ਆਪਣਾ ਫੈਸਲਾ ਬਦਲਿਆ ਵੀ ਹੈ। ਸਭ ਤੋਂ ਵੱਡੀ ਉਦਾਹਰਨ ਅਨੰਦਪੁਰ ਸਾਹਿਬ ਦੇ ਕਿਲ੍ਹੇ ਦੀ ਹੈ, ਜਦੋਂ ਪਹਾੜੀ ਰਾਜੇ ਮੁਗਲ ਫੌਜਾਂ ਨੇ ਘੇਰਾ ਪਾਇਆ, ਕਸਮਾਂ ਪਾਈਆਂ ਗਈਆਂ, ਸਹਿਮਤੀ ਹੋਈ, ਗੁਰੂ ਪਾਤਸ਼ਾਹ ਕਿਲ੍ਹਾ ਛੱਡ ਕੇ ਗਏ। ਹਾਲਾਂਕਿ ਅੱਗੇ ਜਾ ਕੇ ਚਮਕੌਰ ਦੀ ਗੜ੍ਹੀ ਜਾਂ ਸਰਸਾ ਨਦੀ ਤੇ ਜੰਗ ਹੁੰਦਾ ਹੈ, ਕੋਈ ਦੋ ਰਾਵਾਂ ਨਹੀਂ। ਪਰ ਗੁਰੂ ਪਾਤਸ਼ਾਹ ਦੇ ਜਿਹੜੇ ਫੈਸਲੇ ਸੀ, ਉਹਨਾਂ ਫੈਸਲਿਆਂ ਦੀ ਇਹਨਾਂ ਅੱਤਵਾਦ ਜਾਂ ਭਿੰਡਰਾਂਵਾਲੇ ਦੇ ਨਾਲ ਤੁਲਨਾ ਨਹੀਂ ਕਰ ਸਕਦੇ। ਮੈਂ ਇਹ ਛੋਟੀ ਜਿਹੀ ਗੱਲ ਵਿੱਚ ਕਿਉਂ ਕਹੀ ਹੈ? ਕਿਉਂਕਿ ਹੁਣ ਮੈਂ ਗਿਆਨੀ ਹਰਪ੍ਰੀਤ ਸਿੰਘ ਦੀ ਗੱਲ ਕਰਨੀ ਹੈ। ਵੈਸੇ ਤਾਂ ਮੈਂ ਸ਼ਬਦ ਬਹੁਤੇ ਕੌੜੇ ਵਰਤਦਾ ਹੁੰਦਾ, ਉਹ ਮੈਨੂੰ ਵਰਤਣੇ ਵੀ ਚਾਹੀਦੇ ਨੇ। ਹੁਣ ਇਹ ਹਰਚੰਦ ਸਿੰਘ ਲੌਂਗੋਵਾਲ ਦੀ ਬਰਸੀ ਮਨਾਉਣ ਦੀ ਗੱਲ ਕਰਦੇ ਆ, ਤੇ ਦੂਜੇ ਪਾਸੇ ਜਿਹੜੀ ਬੀਬੀ ਸਤਵੰਤ ਕੌਰ ਹੈ, ਅਮਰੀਕ ਸਿੰਘ ਦੀ ਬੇਟੀ, ਉਹ ਵੀ ਨਾਲ ਖੜ੍ਹੀ ਹੈ, ਉਹ ਕੌਂਸਲ ਦੀ ਪ੍ਰਧਾਨ ਹੈ।
ਇਹ ਜਦੋਂ ਚਰਚਾ ਛਿੜਦੀ ਹੈ ਨਾ, ਜਿਹੜੇ ਹਰਚੰਦ ਸਿੰਘ ਲੌਂਗੋਵਾਲ ਦੇ ਚਮਚੇ ਨੇ ਉਹ ਤਾਂ ਕਹਿਣਗੇ ਭਿੰਡਰਾਂਵਾਲਾ ਮਰਵਾਉਣਾ ਚਾਹੁੰਦਾ ਸੀ ਲੌਂਗੋਵਾਲ ਨੂੰ, ਭਿੰਡਰਾਂਵਾਲੇ ਦੇ ਕਹਿਣ ਤੇ ਕਤਲ ਹੋਇਆ ਲੌਂਗੋਵਾਲ ਦਾ, ਇਹ ਕਹਿੰਦੇ ਆ। ਤੇ ਭਿੰਡਰਾਂਵਾਲੇ ਦੇ ਚਮਚੇ ਕਹਿਣਗੇ ਕਿ ਲੌਂਗੋਵਾਲ ਭਿੰਡਰਾਂਵਾਲੇ ਨੂੰ ਮਰਵਾਉਣਾ ਚਾਹੁੰਦਾ ਸੀ। ਜਦੋਂ ਸੋਢੀ ਦੀ ਗੱਲ ਆਉਂਦੀ ਹੈ ਵਿੱਚ ਸ਼ਿੰਦੇ ਨੇ ਮਾਰਿਆ, ਇਦਾਂ ਦੀਆਂ ਕੁਝ ਗੱਲਾਂ ਆਉਂਦੀਆਂ ਨੇ। ਕਹਿੰਦੇ ਫਿਰੌਤੀ ਦਿੱਤੀ ਗਈ ਸੀ ਭਿੰਡਰਾਂਵਾਲੇ ਨੂੰ ਮਾਰਨ ਵਾਸਤੇ 50 ਲੱਖ ਦੀ ਹਰਚੰਦ ਸਿੰਘ ਲੌਂਗੋਵਾਲ ਵੱਲੋਂ। ਇਹ ਸਾਰਾ ਕੁਝ ਜਾਣੀ ਕਿ ਕੱਚਾ ਚਿੱਠਾ ਜਿਹੜਾ ਉਹ ਮੀਡੀਆ ਦੇ ਵਿੱਚ ਵੀ ਪਿਆ, ਧਾਰਮਿਕ ਯੁੱਧ ਮੋਰਚਾ ਫਿਲਮ ਵੀ ਬਣੀ, ਉਹਦੇ ਵਿੱਚ ਵੀ ਦਿਖਾਇਆ ਗਿਆ ਇਹਨਾਂ ਨੇ। ਹੁਣ ਇਹਦੇ ਵਿੱਚੋਂ ਕੌਮ ਨੂੰ ਬੈਨੀਫਿਟ ਉਦੋਂ ਕੀ ਹੋਇਆ ਤੇ ਹੁਣ ਕੀ ਹੋਊਗਾ? ਉਦੋਂ ਵੀ ਕੌਮ ਦਾ ਨੁਕਸਾਨ ਕੀਤਾ, ਭਾਵੇਂ ਭਿੰਡਰਾਂਵਾਲਾ ਹੋਵੇ ਭਾਵੇਂ ਹਰਚੰਦ ਸਿੰਘ ਲੌਂਗੋਵਾਲ ਹੋਵੇ। ਤੇ ਹੁਣ ਇਹ ਨੀਟੇ ਵਰਗੇ ਵੀ ਇਹੀ ਕਰਨਗੇ। ਇੱਕ ਪਾਸੇ ਬੀਬਾ ਸਤਵੰਤ ਕੌਰ ਅਮਰੀਕ ਸਿੰਘ ਦੀ ਬੇਟੀ ਹੈ, ਦੂਜੇ ਪਾਸੇ ਨੀਟਾ ਜਥੇਦਾਰ ਹੈ, ਤੇ ਤੀਜਾ ਲਿੰਕ ਇਹਦੇ ਵਿੱਚ ਹੁਣ ਇਹ ਜੋੜਨ ਨੂੰ ਫਿਰਦੇ ਨੇ ਮੂਤਪਾਲ ਦਾ। ਤੇ ਮੂਤਪਾਲ ਦੀ ਕੌਮ ਨੂੰ, ਪੰਥ ਨੂੰ ਦੇਣ ਕੀ ਹੈ? ਗੁੰਡਾਗਰਦੀ ਕਰਨ ਤੋਂ ਸਿਵਾਏ ਕੋਈ ਦੇਣ ਹੈਗੀ ਹੈ? ਜਾਣੀ ਕਿ ਇਹ ਕਹਿ ਲਈ ਵੀ ਘਰੋਂ ਕੱਢੇ ਵੱਢੇ, ਜਿਹਨੂੰ ਕੋਈ ਬੇਰਾਂ ਬੱਟੇ ਨਹੀਂ ਪੁੱਛਦਾ, ਜਿਨ੍ਹਾਂ ਦੀਆਂ ਇਹ ਕਰਤੂਤਾਂ ਵਾਇਰਲ ਹੋਈਆਂ ਨੇ ਕਿ ਸਾਲੀ ਦੇ ਨਾਲ ਚੱਕਰ ਸੀ, ਇਹੋ ਜਿਹਾ ਕੁਛ ਕਲੇਸ਼ ਪੈਂਦਾ ਰਿਹਾ, ਨੀਟੇ ਜਥੇਦਾਰ ਦੀ ਗੱਲ ਕਰਦਾ। ਤੇ ਹੁਣ ਇਹ ਬੰਦੇ ਪੰਥ ਦਾ ਕੀ ਸਵਾਰ ਸਕਦੇ ਆ? ਇੱਥੇ ਇਹ ਨਾ ਕਿਉਂ ਵੀ ਸੁਖਬੀਰ ਬਾਦਲ ਨੂੰ ਗਿਆਨੀ ਨੇ ਕਲੀਨ ਚਿੱਟ ਦੇਤੀ। ਮੈਂ ਤਾਂ ਬਹੁਤ ਵਾਰੀ ਕਿਹਾ ਵੀ ਇਹ ਸਾਰੇ ਹੀ ਚੱਲੇ ਹੋਏ ਕਾਰਤੂਸ ਨੇ, ਇਹਨਾਂ ਦੇ ਹੱਥ ਪੱਲੇ ਕੁਛ ਨਹੀਂ ਹੈਗਾ। ਪੰਜਾਬ ਦੇ ਲੋਕ ਇਹਨਾਂ ਤੇ ਵਿਸ਼ਵਾਸ ਨਹੀਂ ਕਰਨਗੇ। ਠੀਕ ਹੈ, ਇਹ ਰੌਲਾ ਰੱਟਾ ਪਾ ਕੇ ਇੱਕ ਸੁਖਬੀਰ ਦਾ ਧੜਾ ਹੋ ਗਿਆ, ਇੱਕ ਇਹ ਨੀਟੇ ਦਾ ਧੜਾ ਹੋ ਗਿਆ, ਪੈਸਾ ਪੂਸਾ ਲੋਕਾਂ ਤੋਂ ਇਕੱਠਾ ਕਰ ਲੈਣਾ। ਗੋਲਕਾਂ ਗੁਰੂ ਘਰ ਦੀਆਂ ਬਹੁਤ ਵੱਡੀਆਂ ਨੇ, ਉਹਨਾਂ ਤੇ ਕਬਜ਼ੇ ਕੁਬਜ਼ੇ ਕਰ ਲੈਣੇ ਨੇ, ਚੜਾਵੇ ਵਧੀਆ ਚੜ੍ਹਦੇ ਨੇ। ਜਾਣੀ ਕਿ ਕੌਮ ਦੇ ਨਾਂ ਤੇ, ਪੰਥ ਦੇ ਨਾਂ ਤੇ ਲੋਕਾਂ ਨੂੰ ਗੁੰਮਰਾਹ ਕਰਕੇ ਆਪੋ ਆਪਣੇ ਘਰ ਪਹਿਲਾਂ ਵੀ ਇਹਨਾਂ ਨੇ ਭਰੇ ਨੇ, ਹੁਣ ਵੀ ਭਰ ਲੈਣੇ। ਹੁਣ ਬੀਬਾ ਸਤਵੰਤ ਕੌਰ ਕੋਲੇ ਕਿਹੜਾ ਰੁਪਈਆ ਥੋੜਾ ਆਇਆ, ਜਿਹੜੀਆਂ ਉਗਰਾਹੀਆਂ ਆਈਆਂ ਨੇ, ਤੇ ਭਿੰਡਰਾਂਵਾਲੇ ਦੇ ਪਰਿਵਾਰ ਕੋਲੇ ਬਥੇਰਾ ਰੁਪਈਆ ਆਇਆ। ਇੱਕ ਮੁੰਡਾ ਕੈਨੇਡਾ ਵਿੱਚ ਬੈਠਾ, ਇੱਕ ਇੱਥੇ ਜਲੰਧਰ ਵਿੱਚ ਬੈਠਾ, ਅਰਬਾਂ ਖਰਬਾਂ ਦੀ ਪ੍ਰਾਪਰਟੀ ਹੈ। ਪਹਿਲਾਂ ਵੀ ਇਹਨਾਂ ਨੇ ਕੌਮ ਲਈ ਕੱਖ ਨਹੀਂ ਕੀਤਾ, 1% ਵੀ ਬੈਨੀਫਿਟ ਨਹੀਂ ਹੋਇਆ ਕੌਮ ਨੂੰ, ਕੌਮ ਦਾ ਨੁਕਸਾਨ ਹੋਇਆ, ਤੇ ਹੁਣ ਵੀ ਇਹ ਨੁਕਸਾਨ ਕਰਾਉਣਗੇ। ਮੇਰਾ ਕਹਿਣ ਤੋਂ ਮਤਲਬ ਇਹ ਹੈਗਾ ਵੀ ਜੇ ਡੀਪਲੀ ਜਾ ਕੇ ਇਹਨਾਂ ਨੂੰ ਤੁਸੀਂ ਦੇਖੋਗੇ ਵੀ ਇਹਨਾਂ ਦੇ ਕਿਹੋ ਜਿਹੇ ਕਿਰਦਾਰ ਨੇ, ਕੀ ਦੇਣ ਇਹਨਾਂ ਦੀ ਕੌਮ ਨੂੰ। ਬਸ ਜਦੋਂ ਫੁੱਲੀਆਂ ਪੈਂਦੀਆਂ ਰਹਿਣ, ਬੁਰਕੀ ਪੈਂਦੀ ਰਵੇ, ਉਦੋਂ ਇਹਨਾਂ ਲਈ ਸਾਰੇ ਚੰਗੇ ਨੇ।
ਮੇਰੀ ਗੱਲ ਤੁਸੀਂ ਸਮਝੋਗੇ, ਜਦੋਂ ਸੁਖਬੀਰ ਨੇ ਜਥੇਦਾਰ ਬਣਾਇਆ ਸੀ ਹੈਪੀ ਨੂੰ, ਉਦੋਂ ਸੁਖਬੀਰ ਦੇ ਗੁਣ ਗਾਉਂਦਾ ਰਿਹਾ, ਤੇ ਜਦੋਂ ਬਾਗੀ ਧੜੇ ਨੇ ਥੋੜ੍ਹੀ ਜਿਹੀ ਬੁਰਕੀ ਵੱਡੀ ਪਾਤੀ, ਪ੍ਰਧਾਨਗੀ ਦੇਤੀ, ਹੁਣ ਸੁਖਬੀਰ ਮਾੜਾ ਹੈ। ਤੇ ਉਧਰੋਂ ਬਾਦਲਾਂ ਦੀ ਪੂਛ ਨੂੰ ਵੀ ਅੱਗ ਲੱਗੀ ਹੋਈ ਹੈ। ਉਹਦੇ ਡਾਕਟਰ ਚੀਮੇ ਵਰਗੇ ਨੇ, ਸ਼ਾਇਰੋ ਸ਼ਾਇਰੀ ਗੱਲਾਂ ਕਰਦੇ ਨੇ, ਪੰਥ ਦਾ ਨੁਕਸਾਨ ਕਰਨਗੇ, ਸਾਡੇ ਕੋਲੇ ਬੈਂਕਾਂ ਦੇ ਖਾਤੇ ਨੇ, ਸਾਡੇ ਕੋਲੇ ਦਫ਼ਤਰ ਹੈ, ਸਾਰੇ ਅਧਿਕਾਰ ਸਾਡੇ ਕੋਲੇ ਨੇ। ਜਾਣੀ ਕਿ ਪੰਜਾਬ ਦੇ ਲੋਕ ਜਾਂ ਪੂਰੀ ਕੌਮ ਨੂੰ ਬੇਨਤੀ ਹੈ ਵੀ ਥੋੜ੍ਹਾ ਜਿਹਾ ਇਹਨਾਂ ਨੂੰ ਸਮਝ ਕੇ ਦੇਖੋ ਵੀ ਇਹ ਡਰਾਮੇ ਕੌਮ ਲਈ ਕਰਦੇ ਨੇ ਜਾਂ ਆਪਣੇ ਘਰ ਭਰਨ ਲਈ ਕਰਦੇ ਨੇ। ਕੌਮ ਲਈ ਡਰਾਮੇ ਹੋ ਨਹੀਂ ਸਕਦੇ। ਸਾਡੇ ਗੁਰੂ ਸਾਹਿਬਾਨ ਨੇ ਜਿਹੜੇ ਫੈਸਲੇ ਕੀਤੇ ਨੇ, ਜੰਗਾਂ ਯੁੱਧਾਂ ਜਾਣੀ ਕਿ ਲੜਾਈਆਂ ਹੋਈਆਂ ਨੇ ਜ਼ੁਲਮ ਦੇ ਖਿਲਾਫ, ਉਹ ਕੋਈ ਡਰਾਮਾ ਨਹੀਂ ਸੀ। ਸਿਧਾਂਤਕ ਪੱਖ ਸੀ ਬਹੁਤ ਵੱਡਾ, ਇੱਕ ਬਹੁਤ ਵੱਡੀ ਰਣਨੀਤੀ ਦੇ ਮੁਤਾਬਕ ਸਾਰਾ ਕੁਝ ਹੋਇਆ ਸੀ। ਪਰ ਇਹਨਾਂ ਨੇ ਜਿਹੜਾ ਮਰਜ਼ੀ ਤੁਸੀਂ ਚੱਕ ਕੇ ਦੇਖ ਲਓ, ਉਹਨਾਂ ਵਿੱਚੋਂ ਭਿੰਡਰਾਂਵਾਲੇ ਤੋਂ ਸ਼ੁਰੂ ਕਰ ਲਓ, ਹੁਣ ਤੱਕ ਜੋ ਕੁਝ ਹੋਇਆ ਇਹਨਾਂ ਨੇ ਕੌਮ ਦਾ ਨੁਕਸਾਨ ਹੀ ਕਰਾਇਆ। ਚੱਲੇ ਹੋਏ ਕਾਰਤੂਸ ਨੇ। ਜਿੰਨੀ ਵੀ ਕੌਮ ਹੈ, ਖਾਸ ਕਰਕੇ ਹੁਣ ਬਹੁਤੇ ਬੰਦਿਆਂ ਨੂੰ ਸਮਝ ਆ ਗਈ ਵੀ ਸਾਡਾ ਮਤਲਬ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਨਾਲ ਹੈ, ਤੇ ਪਾਵਨ ਬਾਣੀ ਅਸੀਂ ਘਰ ਬੈਠੇ ਵੀ ਪੜ੍ਹ ਸਕਦੇ ਹਾਂ। ਅਸੀਂ ਬਾਣੀ ਦੇ ਮੁਤਾਬਕ ਆਪਣਾ ਜਾਣੀ ਕਿ ਜੀਵਨ ਜੀਣਾ। ਇਹਨਾਂ ਦੇ ਕੋਲੋਂ ਸਾਨੂੰ ਕੁਝ ਸਿੱਖਣ ਦੀ ਲੋੜ ਨਹੀਂ। ਇਹ ਜਦੋਂ ਵੀ ਕਰਨਗੇ ਸਾਨੂੰ ਗੁੰਮਰਾਹ ਕਰਨਗੇ। ਇਹ ਬੇਨਤੀ ਪ੍ਰਵਾਨ ਕਰਿਓ। ਜਿਹੜੇ ਇਹ ਡਰਾਮੇ ਕਰ ਰਹੇ ਨੇ ਨੀਟੇ ਵਰਗੇ, ਬਾਦਲ ਪਰਿਵਾਰ ਹੋਇਆ, ਭਿੰਡਰਾਂਵਾਲੇ ਦੇ ਚਮਚੇ ਹੋਏ, ਹਰਚੰਦ ਸਿੰਘ ਲੌਂਗੋਵਾਲ ਦੇ ਚਮਚੇ ਹੋਏ, ਇਹਨਾਂ ਨੇ ਕੌਮ ਲਈ 1% ਨਹੀਂ ਕੁਝ ਕੀਤਾ, ਕੇਵਲ ਗੋਲਕਾਂ ਤੇ ਕਬਜ਼ੇ ਨੇ, ਐਦੋਂ ਵੱਧ ਕੁਝ ਨਹੀਂ ਹੋ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।